Amritsar ਦੇ Chativind ਇਲਾਕੇ 'ਚ Gurdwara Tahla Sahib 'ਚ ਮੱਥਾ ਟੇਕਣ ਆਏ ਵਪਾਰੀ ਸਮੇਤ ਇੱਕ ਹੋਰ ਨੌਜਵਾਨ ਨੂੰ ਅਗਵਾ ਕਰ ਲਿਆ ਗਿਆ ਹੈ। ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ 4-5 ਨੌਜਵਾਨ ਫੋਰਚੂਨਰ ਗੱਡੀ 'ਚ ਆਏ ਤੇ ਹਥਿਆਰ ਵਿਖਾ ਕੇ ਮੱਥਾ ਟੇਕਣ ਆਏ ਦੋ ਨੌਜਵਾਨਾਂ ਨੂੰ ਅਗਵਾ ਕਰਕੇ ਲੈ ਗਏ।
ਫੋਰਚੂਨਰ ਤੇ ਬੰਦੇ ਆਏ ਇੱਥੋਂ, ਪੰਜ ਸੱਤ ਜਣੇ ਆਏ ਸੀ ਤੇ ਇਧਰੋਂ ਮੱਥਾ ਟੇਕ ਕੇ ਦਰਬਾਰ ਚੋਂ ਦੋ ਬੰਦੇ ਨਿਕਲੇ ਮੋਟਰਸਾਈਕਲ ਤੇ, ਉਹਨਾਂ ਨੇ ਫੋਰਚੂਨਰ ਲੈ ਕੇ ਵਿੱਚ ਮਾਰੀ ਤੇ ਉਹਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਨਾਲ ਤੇ ਉਹਨਾਂ ਨੂੰ ਚੁੱਕ ਕੇ ਲੈ ਗਏ। ਕੋਈ ਪੈਸੇ ਦਾ ਲੈਣ ਦੇਣ ਹਿਸਾਬ ਕਿਤਾਬ ਉਹਨਾਂ ਦਾ ਹੈਗਾ ਸੀ ਕੋਈ ਇਸ ਤਰ੍ਹਾਂ ਹੀ।
Police ਵੱਲੋਂ ਡੂੰਘਾਈ ਦੇ ਨਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਘਟਨਾ ਦੀ ਜਾਂਚ 'ਚ ਜੁਟੀ Police ਸੀਸੀਟੀਵੀ ਫੁਟੇਜ ਦੀ ਮਦਦ ਲੈ ਰਹੀ ਹੈ ਤੇ ਦੋਸ਼ੀਆਂ ਦੀ ਭਾਲ 'ਚ ਪੂਰੇ ਸੂਬੇ 'ਚ ਛਾਪੇਮਾਰੀ ਕਰ ਰਹੀ ਹੈ।
ਵਾਲੇ ਸੀ, ਉਹਨਾਂ ਨੂੰ ਉਹ ਫੋਰਚੂਨਰ ਗੱਡੀ 'ਚ ਲੈ ਗਏ, ਕਿਉਂਕਿ ਇੱਥੇ ਇਲਾਕਾ ਬੜਾ ਐਕਟਿਵ ਸੀਗਾ। ਇਹਨਾਂ ਨੇ ਜਦੋਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣਾ ਬਚਾਅ ਕਰਕੇ ਲੈ ਗਏ। ਹੁਣ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈਗੀ ਆ ਵੀ ਜਿਹੜੇ ਬੰਦੇ ਗਏ ਆ ਉਹ ਕੌਣ ਹੈ।
ਅਗਵਾ ਹੋਏ ਦੋ ਨੌਜਵਾਨਾਂ 'ਚੋਂ ਇੱਕ ਨੌਜਵਾਨ ਅਮਿਤ ਕੁਮਾਰ ਹੈ, ਜੋ Amritsar ਦੇ ਸ਼ਕਤੀ ਨਗਰ ਦਾ ਰਹਿਣ ਵਾਲਾ ਹੈ ਤੇ ਡਰਾਈ ਫਰੂਟ ਦਾ ਕਾਰੋਬਾਰੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।